ਭਾਰਤ ਵਰਸ਼ ਵਿੱਚ ਮਨਾਏ ਜਾ ਰਹੇ ਬਹੱਤਰਵੇਂ ਸਰਬ ਭਾਰਤੀ ਸਹਿਕਾਰੀ ਸਪਤਾਹ ਚੌਦਾਂ ਤੋਂ ਵੀਹ ਨਵੰਬਰ ਤੱਕ ਦੀ ਲੜੀ ਤਹਿਤ ਅੱਜ ਪੰਜਵੇਂ ਦਿਨ ਸਾਹਨੇਵਾਲ ਦੇ ਨੇੜੇ ਪਿੰਡ ਪੈਂਦੇ ਕਨੇਚ ਦੀ ਕਨੇਚ ਖੇਤੀਬਾੜੀ ਬਹੁਮਹੱਤਵੀ ਸਹਿਕਾਰੀ ਸਭਾ ਦੇ ਵਿੱਚ ਸਹਿਕਾਰੀ ਦਿਵਸ ਮਨਾਇਆ ਗਿਆ, ਜਿਸ ਦੇ ਮੁੱਖ ਮਹਿਮਾਨ ਗੁਰਦਰਸ਼ਨ ਸਿੰਘ, ਸੀਨੀਅਰ ਆਡੀਟਰ, ਸਹਿਕਾਰੀ ਸਭਾਵਾਂ ਲੁਧਿਆਣਾ ਪੂਰਬੀ ਸਨ। ਸਮਾਗਮ ਦੀ ਸ਼ੁਰੂਆਤ ਵਿੱਚ ਮੁੱਖ ਮਹਿਮਾਨ ਦੇ ਵੱਲੋਂ ਆਪਣੇ ਸੰਬੋਧਨ ਵਿੱਚ ਸਹਿਕਾਰੀ ਸਭਾਵਾਂ ਦੇ ਉਦੇਸ਼ਾਂ ਬਾਰੇ, ਸਹਿਕਾਰੀ ਢਾਂਚੇ ਬਾਰੇ ਜਿੱਥੇ ਜਾਣਕਾਰੀ ਦਿੱਤੀ, ਉੱਥੇ ਹੀ ਉਹਨਾਂ ਨੇ ਚੁਣੇ ਹੋਏ ਨੁਮਾਇੰਦਿਆਂ ਨੂੰ ਉੱਪਰ ਉੱਠ ਕੇ ਆਪਣੀ ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾ ਕੇ ਕੰਮਕਾਰ ਵਿੱਚ ਪਾਰਦਰਸ਼ਤਾ ਲਿਆਉਣ ਅਤੇ ਸਭਾਵਾਂ ਨੂੰ ਪੂਰਨ ਸਹਿਯੋਗ ਦੇਣ ਦੀ ਅਪੀਲ ਵੀ ਕੀਤੀ। ਇਸ ਮੌਕੇ ਉਹਨਾਂ ਨੇ ਅੱਗੇ ਕੀ ਕਿਹਾ, ਆਓ ਸੁਣਦੇ ਹਾਂ ਇੱਕ ਖਾਸ ਰਿਪੋਰਟ।
ਸਭਾ ਸਪਤਾਹ, ਇਹਦੇ ਵਿੱਚ ਕਿਸ ਤਰ੍ਹਾਂ ਦੀ ਜਾਣਕਾਰੀ ਦਿੱਤੀ ਗਈ ਹੈ ਜਾਂ ਕਿਸ ਤਰ੍ਹਾਂ ਹੋਇਆ?
ਹਾਂਜੀ, ਇਹ ਜਿਹੜਾ ਸਹਿਕਾਰੀ ਸਪਤਾਹ ਹੈਗਾ, ਇਹ ਸਾਲ 'ਚ ਇੱਕ ਵਾਰੀ ਚੌਦਾਂ ਤੋਂ ਵੀਹ ਨਵੰਬਰ ਤੱਕ ਮਨਾਇਆ ਜਾਂਦਾ ਹੈਗਾ। ਇਹ 'ਚ ਜੋ ਵੀ ਇਤਿਹਾਸ ਹੁੰਦਾ ਜਾਂ ਸਾਲ ਦੌਰਾਨ ਜੋ ਤਰੱਕੀ ਕੀਤੀ ਹੈ ਮਹਿਕਮੇ ਨੇ, ਉਹਦੇ ਬਾਰੇ ਚਾਨਣਾ ਪਾਇਆ ਜਾਂਦਾ। ਅੱਜ ਅਸੀਂ ਵਿਸ਼ੇਸ਼ ਤੌਰ 'ਤੇ ਅਸੀਂ ਜਿਹੜੀ ਕਾਮਨ ਸਰਵਿਸ ਸੈਂਟਰ ਹੈਗਾ ਜਾਂ ਈ ਪੈਕਸ ਦਾ ਕੰਮ ਚੱਲ ਰਿਹਾ ਹੈਗਾ ਜਾਂ ਫਿਰ ਕਿਸਾਨ ਸਮਰਿੱਧੀ ਕੇਂਦਰ ਜੋ ਸਰਕਾਰ ਬਣਾ ਰਹੀ ਆ, ਉਹਦੇ ਬਾਰੇ ਅਸੀਂ ਅੱਜ ਚਰਚਾ ਕੀਤੀ ਹੈਗੀ ਆ। ਅਤੇ ਮੈਂ ਸਭਾਵਾਂ ਦੀ ਜਿਹੜੀ ਹੈਗੀ ਹੈ ਤਰੱਕੀ ਜਿਹੜੀ ਹੋਈ ਆ, ਖਾਸ ਕਰਕੇ ਕਨੇਚ ਸਭਾ ਦੇ ਵਿੱਚ, ਉਹਦੇ ਬਾਰੇ ਮੈਂ ਅੱਜ ਗੱਲਬਾਤ ਕੀਤੀ ਹੈਗੀ ਆ ਜੀ।
ਹੋਰ ਕਿਸਾਨ ਸੰਬੰਧੀ ਕਿਸ ਤਰ੍ਹਾਂ ਦੀ ਜਾਣਕਾਰੀ ਜਿਹੜੀ ਮੁੱਢਲੀ ਸਹਾਇਤਾ, ਜਿਸ ਤਰ੍ਹਾਂ ਅ, ਅੱਗ ਅੱਗ ਪ੍ਰਣਾਲੀ ਨੂੰ ਲੈ ਕੇ ਗੱਲ ਕੀਤੀ ਗਈ ਜਾਂ ਕਿਸ ਤਰ੍ਹਾਂ ਦੀਆਂ?
ਹਾਂਜੀ, ਮੈਂ ਦੱਸ ਕੇ ਹਟਿਆ ਪਹਿਲਾਂ ਵੀ ਕਿਸਾਨ ਸਮਰਿੱਧੀ ਕੇਂਦਰ ਬਣਾ ਰਹੀ ਹੈ ਗੌਰਮੈਂਟ ਅਤੇ ਕਾਫੀ ਇਹਦਾ ਅੱਜ ਕੱਲ੍ਹ ਇਹਨਾਂ ਨੇ ਵੀ ਅਪਲਾਈ ਕੀਤਾ ਹੋਇਆ ਲਾਇਸੈਂਸ। ਅਤੇ ਉਹਦੇ ਵਿੱਚ ਕੀ ਆ, ਜਿਵੇਂ ਜਿਵੇਂ ਫਸਲਾਂ ਦੇ ਬੀਜ ਹੈਗੇ ਨੇ ਜਾਂ ਖਾਦ ਦਾ, ਇਹਦੇ ਤੋਂ ਇਲਾਵਾ ਵੀ ਕੋਈ ਹੋਰ ਜਿਵੇਂ ਪ੍ਰੋਗਰਾਮ ਹੁੰਦੇ ਨੇ ਜਾਂ ਮਿੱਟੀ ਦੀ ਚੈਕਿੰਗ ਕਰਾਉਣੀ ਆ ਜਾਂ ਕੋਈ ਕੋਈ ਸਲਾਹ ਵਿਸ਼ੇਸ਼ ਤੌਰ 'ਤੇ ਸਲਾਹ ਲੈਣੀ ਆ ਕੋਈ, ਜਾਂ ਸਬਸਿਡੀ ਦੇ ਏਟੀ ਪਰਸੈਂਟ ਦੇ ਜਿਹੜੇ ਸੰਦ ਹੁੰਦੇ ਨੇ, ਪਰਾਲੀ ਨੂੰ ਸਾੜਨ ਲਈ ਕੋਈ ਹੋਰ ਇਹੋ ਜਿਹੇ ਸ ਜਿਹੜੇ ਸੰਦ ਆ ਰਹੇ ਨੇ, ਉਹਨਾਂ ਬਾਰੇ ਵੀ ਅੱਜ ਚਰਚਾ ਕੀਤੀ ਗਈ ਹੈ ਜੀ।
ਵੈਸੇ ਜਾਗਰੂਕਤਾ ਕਾਫੀ ਵੱਧ ਚੁੱਕੀ ਹੈ, ਕਿਸਾਨ ਕਾਫੀ ਜਾਗਰੂਕ ਹੋ ਚੁੱਕੇ ਨੇ, ਅ, ਫਿਰ ਵੀ ਕਿਤੇ ਨਾ ਕਿਤੇ ਦੇਖਿਆ ਜਾਂਦਾ ਕਿ ਕੁਛ ਨਾ ਕੁਛ ਜਾਣਕਾਰੀ ਜਿਹੜੀ ਤੋਂ ਵਾਂਝੇ ਰਹਿ ਜਾਂਦੇ ਨੇ ਕਿਸਾਨ, ਤਾਂ ਕਿਸ ਤਰ੍ਹਾਂ ਦੀ ਜਾਣਕਾਰੀ ਜਿਹੜੀ ਪਹੁੰਚਾਈ ਜਾਂਦੀ ਹੈ?
ਹਾਂਜੀ। ਹਾਂਜੀ। ਹਾਂਜੀ, ਜਿਹੜਾ ਇਹ ਸਹਿਕਾਰਤਾ ਹਫ਼ਤਾ ਹੈ, ਇਸੇ ਕੰਮ ਵਾਸਤੇ ਹੀ ਹੁੰਦਾ ਹੈਗਾ ਕਿ ਵੀ ਲੋਕਾਂ ਨੂੰ ਅਸੀਂ ਜਾਗਰੂਕ ਕਰੀਏ। ਇਹੀ ਸਕੀਮ ਦੇ ਤਹਿਤ ਅਸੀਂ ਵੱਖ ਵੱਖ ਜਗ੍ਹਾ 'ਤੇ ਜਾ ਕੇ ਹਰੇਕ ਹਲਕੇ ਲੈਵਲ 'ਤੇ, ਤਹਿਸੀਲ ਲੈਵਲ 'ਤੇ ਅਸੀਂ ਪ੍ਰੋਗਰਾਮ ਕਰਦੇ ਹਾਂ ਅਤੇ ਤਾਂ ਕਿ ਲੋਕਾਂ ਨੂੰ ਕੋਈ ਕਿਸੇ ਵੀ ਸਕੀਮ ਤੋਂ ਵਾਂਝੇ ਨਾ ਰਹਿ ਸਕਣ। ਜਿਵੇਂ ਕਿ ਮੈਨੂੰ ਹੁਣ ਪ੍ਰਧਾਨ ਜੀ ਨੇ ਦੱਸਿਆ, ਇਸ ਪਿੰਡ 'ਚ ਕੋਈ ਵੀ ਅੱਗ ਨਹੀਂ ਲੱਗੀ ਹੈਗੀ, ਉਹ ਇੱਕ ਜਾਗਰੂਕਤਾ ਦਾ ਇੱਕ ਸਬੂਤ ਹੈਗਾ ਜੀ।
ਆਨਲਾਈਨ ਪ੍ਰੋਸੈਸ ਵੀ ਕਾਫੀ ਅ, ਚੱਲ ਪਿਆ ਕਿਸਾਨਾਂ ਲਈ, ਉਹਦੇ ਲਈ ਕਿਸ ਤਰ੍ਹਾਂ ਦਾ
ਹਾਂਜੀ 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 ਹਾਂਜੀ, ਸਾਡਾ ਮੈਂ ਹੁਣੀ ਦੱਸ ਕੇ ਹਟਿਆ ਵੀ ਜਿਵੇਂ ਸਾਡਾ ਈ ਪੈਕਸ ਦਾ ਕੰਮ ਹੈਗਾ, ਪਹਿਲਾਂ ਵੱਖ ਵੱਖ ਸੋਫਟਵੇਅਰ ਹੁੰਦੇ ਸੀ ਸਭਾਵਾਂ ਦੇ ਵਿੱਚ, ਉਹ 'ਚ ਕਈ ਵਾਰੀ ਗਬਨ ਵੀ ਹੋ ਜਾਂਦਾ ਸੀਗਾ, ਕਿਸੇ ਨੂੰ ਦੂਜੇ ਤੋਂ ਦੂਜੇ ਨੂੰ ਪਤਾ ਨਹੀਂ ਲੱਗ ਸਕਦਾ। ਅੱਜ ਇਸ ਗੌਰਮੈਂਟ ਨੇ ਜਿਹੜਾ ਔਨਲਾਈਨ ਸਿਸਟਮ ਸਟਾਰਟ ਕੀਤਾ ਹੈਗਾ, ਉਹਦੇ ਨਾਲ ਈ ਪੈਕਸ ਦੇ ਵਿੱਚ ਕਾਮਨ ਇੱਕ ਅਕਾਊਂਟਿੰਗ ਸਿਸਟਮ ਚੱਲਿਆ ਹੈਗਾ, ਜਿੱਥੇ ਵੀ ਜਿਹੜਾ ਮਰਜ਼ੀ ਕੋਈ ਬੈਠ ਕੇ ਦੇਖ ਸਕਦਾ। ਕਿਸਾਨ ਨੂੰ ਵੀ ਜੇ ਕੋਈ ਲੋੜ ਹੈਗੀ ਆ, ਉਹਨਾਂ ਨੂੰ ਸਿੱਧਾ ਮੈਸੇਜ ਚਲੀ ਜਾਂਦਾ ਹੈਗਾ ਜੇ ਉਹਦੇ ਕਿਸਾਨ ਦੇ ਖਾਤੇ 'ਚੋਂ ਪੈਸੇ ਨਿਕਲੇ ਆ ਜਾਂ ਜਮ੍ਹਾਂ ਹੋਏ ਨੇ ਜਾਂ ਕੋਈ ਕਰਜ਼ਾ ਲਿਆ ਹੈਗਾ। ਅਤੇ ਇਹ ਔਨਲਾਈਨ ਸਿਸਟਮ ਦੇ ਨਾਲ ਕਿਸਾਨਾਂ ਨੂੰ ਫਾਇਦਾ ਹੁੰਦਾ ਹੈਗਾ।
ਸਭਾ ਹੋਈ ਹੈ ਜੀ ਉਸ ਬਾਰੇ?
ਸਹਿਕਾਰਤਾ ਦਾ ਹਫ਼ਤਾ ਜਿਹੜਾ ਹਰੇਕ ਸਾਲ ਸਰਕਾਰ ਵੱਲੋਂ ਆਪਣੇ ਚੌਦਾਂ ਨਵੰਬਰ ਤੋਂ ਲੈ ਕੇ ਵੀਹ ਨਵੰਬਰ ਤੱਕ ਮਨਾਇਆ ਜਾਂਦਾ। ਸਾਨੂੰ ਵਡਭਾਗਾ ਸਮਾਂ ਪ੍ਰਾਪਤ ਹੋਇਆ ਵੀ ਇਸ ਵਾਰ ਸਾਡੀ ਸੁਸਾਇਟੀ ਦੇ ਵਿੱਚ ਇਹ ਮਨਾਇਆ ਗਿਆ। ਸਰਦਾਰ ਗੁਰਦਰਸ਼ਨ ਸਿੰਘ ਜੀ ਸੀਨੀਅਰ ਐਡੀਟਰ, ਉਹਨਾਂ ਦੀ ਪੂਰੀ ਟੀਮ ਨੇ ਆ ਕੇ ਸਾਡੇ ਕਿਸਾਨ ਵੀਰਾਂ ਨੂੰ ਵਡਮੁੱਲੀਆਂ ਜਾਣਕਾਰੀਆਂ ਸਾਡੇ ਘਰ ਆ ਕੇ ਦਿੱਤੀਆਂ ਨੇ। ਇਹੋ ਜਿਹੀਆਂ ਜਾਣਕਾਰੀਆਂ ਪੈਸੇ ਦੇ ਕੇ ਨਹੀਂ ਕਿਤੋਂ ਮਿਲਦੀਆਂ, ਜਿਹੜੀਆਂ ਕਿ ਅਫਸਰ ਸਾਹਿਬਾਨ ਸਾਡੇ ਵਧੀਆ ਨੇ। ਜਦੋਂ ਵੀ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਤਾਂ ਇਹ ਸਾਡੇ ਕੋਲ ਟਾਈਮ ਕੱਢ ਕੇ ਆਉਂਦੇ ਨੇ ਅਤੇ ਇਹੋ ਜਿਹੀਆਂ ਵਡਮੁੱਲੀਆਂ ਜਾਣਕਾਰੀਆਂ ਸਾਨੂੰ ਦਿੰਦੇ ਨੇ, ਜਿਹਦੇ ਨਾਲ ਕਿਸਾਨ ਨੇ ਜੋ ਸਮੇਂ ਦੇ ਹਾਣੀ ਬਣਦੇ ਆ।
ਕਿੰਨੇ ਕਿਸਾਨ ਆ ਜਿਹੜੇ ਇਸ ਚੀਜ਼ ਦਾ ਲਾਭ ਉਠਾਉਂਦੇ ਨੇ?
ਤਕਰੀਬਨ ਸਾਰੇ ਹੀ ਕਿਸਾਨ ਜਿੰਨੇ ਸਾਡੇ ਮੈਂਬਰ ਹੈਗੇ ਸਾਰੇ ਹੀ ਲਾਭ ਉਠਾਉਂਦੇ ਆ। ਕੁਛ ਕਿਸਾਨ ਆ ਜਾਂਦੇ ਆ, ਕੁਛ ਮਜਬੂਰੀਆਂ ਕਰਕੇ ਨਹੀਂ ਆਉਂਦੇ, ਅਤੇ ਉਹਨਾਂ ਨੂੰ ਫਿਰ ਸਾਡੇ ਵੱਲੋਂ, ਸਾਡੀ ਟੀਮ ਵੱਲੋਂ, ਸਾਡੇ ਸਕੱਤਰ ਸਾਹਿਬ ਰੀਤ ਕਮਲ ਜੀ ਜਾਂ ਹੋਰ ਜਿੰਨੇ ਵੀ ਸਾਡੇ ਮੈਂਬਰ ਹੈਗੇ ਸਾਰੇ, ਅਸੀਂ ਉਹਨਾਂ ਨੂੰ ਬੁਲਾ ਕੇ ਜੋ ਵੀ ਜਾਣਕਾਰੀਆਂ ਹੁੰਦੀਆਂ ਨੇ ਉਹਨਾਂ ਨੂੰ ਦੱਸ ਦਈਦੀਆਂ। ਉਹ ਜਾਣਕਾਰੀਆਂ ਉਹਨਾਂ ਨੂੰ ਸਮੇਂ ਦੇ ਹਾਣੀ ਬਣਾਉਂਦੇ ਹਾਂ। ਮੈਂ ਤਾਂ ਇਹ ਕਹਿਣਾ ਵੀ ਸਾਡਾ ਜਿਹੜਾ ਪਿੰਡ ਹੈਗਾ ਵਾ ਉਹ ਵੱਧ ਤੋਂ ਵੱਧ ਤਰੱਕੀ ਕਰੇ, ਇਹੋ ਜਿਹੇ ਅਫਸਰ ਸਾਨੂੰ ਮਿਲਦੇ ਰਹਿਣ ਜੋ ਵਡਮੁੱਲੀਆਂ ਜਾਣਕਾਰੀਆਂ ਸਾਡੇ ਘਰੇ ਆ ਕੇ ਸਾਨੂੰ ਦਿੰਦੇ ਰਹਿਣ।
ਅੱਜ ਬਹੱਤਰਵਾਂ ਸਹਿਕਾਰੀ ਸਪਤਾਹ ਸਪਤਾਹ ਸਾਡੀ ਸੁਸਾਇਟੀ ਦੇ ਵਿੱਚ ਮਨਾਇਆ ਗਿਆ, ਜਿਹਦੇ ਵਿੱਚ ਸਾਡੇ ਸੀਨੀਅਰ ਐਡੀਟਰ ਸਾਹਿਬ ਗੁਰਦਰਸ਼ਨ ਸਿੰਘ ਜੀ ਪਹੁੰਚੇ ਨੇ ਅਤੇ ਸਾਡੀ ਸਾਰੀ ਆਰਟ ਵਿਭਾਗ ਦੀ ਟੀਮ ਅਤੇ ਸਹਿਕਾਰਤਾ ਸਾਡੇ ਸਹਾਇਕ ਐਡੀਟਰ ਸਰਕਾਰੀ ਸਭਾਵਾਂ ਵੱਲੋਂ ਵੀ ਇਹ ਇੰਸਪੈਕਟਰ ਸਾਹਿਬਾਨ ਪਹੁੰਚੇ ਨੇ। ਜਿਹੜਾ ਅੱਜ ਅਸੀਂ ਮਨਾਇਆ, ਇਹਦੇ ਵਿੱਚ ਅਸੀਂ ਵਡਮੁੱਲੀਆਂ ਜਾਣਕਾਰੀਆਂ ਦਿੱਤੀਆਂ ਨੇ ਕਿ ਕਿਸਾਨਾਂ ਨੂੰ ਕਿ ਜੋ ਵੀ ਆਪਾਂ ਨੂੰ ਨਵੀਆਂ ਸਕੀਮਾਂ ਆਈਆਂ ਨੇ ਅਤੇ ਜੋ ਨਵੇਂ ਕੰਮ ਕਾਰ ਨੇ, ਉਹਨਾਂ ਬਾਰੇ ਸਾਡੇ ਸਰ ਨੇ, ਗੁਰਦਰਸ਼ਨ ਸਿੰਘ ਜੀ ਨੇ ਸਾਰਾ ਜਾਣਕਾਰੀ ਦਿੱਤੀ ਆ। ਅਤੇ ਬਾਕੀ ਮੈਂ ਧੰਨਵਾਦ ਕਰਦਾ ਸਾਡੇ ਸੀਨੀਅਰ ਐਡੀਟਰ ਗੁਰਦਰਸ਼ਨ ਜੀ ਦਾ, ਜਿਨ੍ਹਾਂ ਨੇ ਸਾਡਾ ਪਿੰਡ ਚੁਣਿਆ ਇਸ ਪ੍ਰੋਗਰਾਮ ਲਈ, ਅਤੇ ਸਾਰੀ ਟੀਮ ਦਾ ਅਤੇ ਪ੍ਰਧਾਨ ਜੀ ਦਾ, ਸਾਰੀ ਪ੍ਰਬੰਧਕ ਕਮੇਟੀ ਦਾ ਅਤੇ ਸਾਰੇ ਕਿਸਾਨ ਵੀਰਾਂ ਦਾ, ਜਿਹੜੇ ਹਰੇਕ ਕੈਂਪ ਦੇ ਵਿੱਚ ਪਹੁੰਚਦੇ ਨੇ। ਅਤੇ ਮੇਰੇ ਨਾਲ ਦੇ ਸਕੱਤਰ ਸਭਾ ਸਾਹਿਬਾਨ ਵੀ ਵੱਖ ਵੱਖ ਸੋਸਾਇਟੀਆਂ ਨੇ। ਸਾਡੇ ਪ੍ਰਧਾਨ ਜੀ ਜਗਮੀਤ ਸਿੰਘ ਗਿੱਲ, ਜੋ ਕਿ ਸਾਡੇ ਸਰਕਲ ਦੇ ਪ੍ਰਧਾਨ ਨੇ ਕਰਮਚਾਰੀ ਯੂਨੀਅਨ ਦੇ, ਉਹ ਵੀ ਪਹੁੰਚੇ ਨੇ ਅਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ।